ਚੰਗਾ ਪਾਣੀ ਸ਼ਹਿਰ ਦਾ। ਚੱਲ ਹੁਣ ਪਾਣੀ ਲੈ ਆਉਣਾ।
ਓ ਵੀਰ ਜੀ, ਪਾਣੀ ਪੀਣ ਲਈ ਲਿਆਂਦਾ ਸੀ ਤੁਹਾਡੇ।
ਓ ਭਾਊ, ਓ ਇੰਨਾ ਕੁ ਪਾਣੀ ਤੇ ਸਾਡੇ ਓਦਾਂ ਹੀ ਗਲਾਂ ਵਿੱਚ ਹੁੰਦਾ ਵਾ। ਓ ਜੱਗ 'ਚ ਪਾਣੀ ਲਿਆਓ, ਜੱਗ 'ਚ, ਜੱਗ ਤੋਂ ਬਿਨਾਂ ਗੱਲ ਨਹੀਂ ਬਣਨੀ। ਹਾਂ ਮੇਰਾ ਪੁੱਤ, ਆ ਕੁੜੀ ਆ ਆਪਣੀ?
ਹਾਂਜੀ ਵੀਰ ਜੀ, ਆ ਮੇਰੀ ਕੁੜੀ।
ਜੀਂਦੇ ਦਾ ਪੁੱਤ, ਕੇਲਾ ਖਾਓ ਮੇਰਾ ਬਾਊ। ਬਾਬੂ ਦੀ, ਉਹ ਜਿਹੜੇ ਆਪਾਂ ਕੇਲੇ ਨਹੀਂ ਲਿਆ ਕੇ ਆਂਦੇ?
ਉਹ ਪਾਪਾ ਜੀ, ਕੋਲ ਹੀ ਆ।
ਆ ਰੱਖ ਫੇਰ, ਕਦੇ ਬੱਚੇ ਨੂੰ ਦਈਏ, ਖਾ ਲਈ ਲੈਂਦੇ ਹੈਗੇ।
ਪਾਪਾ ਜੀ, ਭੁੱਖ ਬੜੀ ਲੱਗੀ, ਇੱਕ ਕੇਲਾ ਖਾ ਲਾਂ?
ਤੇ ਖਾ ਲਾ ਪੁੱਤ, ਖਾ ਲਈ ਲੈਂਦੇ, ਖਾ ਲਾ ਕੇਲਾ। ਫੜੋ, ਖਾ ਲਈ ਲੈਂਦੇ ਆ।
ਹਾਂ।
ਜਾਓ ਮੇਰੇ ਪੁੱਤ ਨੂੰ। ਤੈਨੂੰ ਵੀ ਦਿੰਦੇ ਆ, ਮੂੰਹ ਚੁੱਕਿਆ ਕਰ ਦੇ।
ਪਾਪਾ, ਕੇਲੇ।